News channel zero four ਵਿੱਚ ਤੁਹਾਡਾ ਸਵਾਗਤ ਹੈ। ਪੀਆਰਟੀਸੀ ਡਿਪੂ ਫਰੀਦਕੋਟ ਵੱਲੋਂ ਪਹਿਲਾ ਖੂਨਦਾਨ ਕੈਂਪ ਲਗਾਇਆ ਗਿਆ। ਜ਼ਿਆਦਾ ਜਾਣਕਾਰੀ ਲਈ ਦੇਖਦੇ ਹਾਂ ਨੈਬ ਰਾਜ ਦੀ ਰਿਪੋਰਟ।
ਇਹ ਜੀ ਜੀਐਮ ਪੀਆਰਟੀਸੀ ਸੀਤਾਰਾਮ, ਇਹ ਅੱਜ ਮਤਲਬ ਕਿ ਇੱਥੇ ਜਿਹੜਾ ਆਪਾਂ ਕੈਂਪ ਲਾਇਆ, ਇੱਥੇ ਸਾਰੀ ਜਥੇਬੰਦੀ ਨੇ ਰਲ ਕੇ, ਸਾਰੇ ਜਥੇਬੰਦੀ ਦੇ ਸਹਿਯੋਗ ਨਾਲ ਪਹਿਲਾ ਫਰੀਦਕੋਟ ਡਿਪੂ ਦੇ ਵਿੱਚ ਵਿਸ਼ਾਲ ਕੈਂਪ ਲੱਗ ਰਿਹਾ ਔਰ ਸਾਰੀਆਂ ਹੀ ਜਥੇਬੰਦੀਆਂ ਨੇ ਔਰ ਆਮ ਪਬਲਿਕ ਨੇ ਵੀ ਇਹਦੇ ਵਿੱਚ ਬਹੁਤ ਜ਼ਿਆਦਾ ਸਹਿਯੋਗ ਦਿੱਤਾ, ਜਿਨ੍ਹਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਬਸ।
ਮੈਂ ਸਿਮਰਜੀਤ ਸਿੰਘ ਬਰਾੜ, ਅ, ਡਿਪੂ ਪ੍ਰਧਾਨ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਆਜ਼ਾਦ। ਜੋ ਅੱਜ ਦਾ ਸਾਡਾ ਪਹਿਲਾ ਬਲੱਡ ਡੋਨੇਸ਼ਨ ਕੈਂਪ ਫਰੀਦਕੋਟ ਡਿਪੂ ਦੇ ਵਿੱਚ ਲਗਾਇਆ ਜਾ ਰਿਹਾ, ਸਾਡੇ ਸਤਿਕਾਰਯੋਗ ਜੀਐਮ ਸਾਹਿਬ ਸ੍ਰੀ ਸੀਤਾਰਾਮ ਜੀ, ਉਹਨਾਂ ਦੇ ਯਗ- ਯਤਨਾਂ ਸਦਕਾ ਤੇ ਉਹਨਾਂ ਦੀ ਯੋਗ ਅਗਵਾਈ ਦੇ ਵਿੱਚ, ਸਾਰੀਆਂ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ, ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ ਅੱਜ ਜਿਹੜਾ ਪਹਿਲਾ ਕੈਂਪ ਅਸੀਂ ਲਾ ਰਹੇ ਹੈਗੇ ਆ। ਅਸੀਂ ਸਮਝਦੇ ਹਾਂ ਵੀ ਜਿਹੜਾ ਖੂਨਦਾਨ ਹੈਗਾ, ਇਹ ਬਹੁਤ ਵੱਡਾ ਦਾਨ ਹੈ, ਬੜਾ ਮਹਾਨ ਕਾਰਜ ਹੈ। ਖੂਨਦਾਨ ਨੂੰ ਮਹਾਂਦਾਨ ਕਿਹਾ ਗਿਆ, ਤਾਂ ਕਿਹਾ ਗਿਆ ਏ ਕਿਉਂਕਿ ਖੂਨ ਜਿਹੜਾ, ਜਿੱਥੇ ਖੂਨ ਨੇ ਕੰਮ ਕਰਨਾ, ਉੱਥੇ ਹੋਰ ਕੋਈ ਚੀਜ਼ ਕੰਮ ਨਹੀਂ ਕਰਦੀ, ਕਿਉਂਕਿ ਹਰ ਚੀਜ਼ ਦਾ ਬਦਲ ਬਣ ਗਿਆ, ਹਰ ਚੀਜ਼ ਦਾ ਡੁਪਲੀਕੇਟ ਬਣ ਗਿਆ, ਪਰ ਇੱਕ ਖੂਨ ਹੈ ਜਿਹਦਾ ਕੋਈ ਡੁਪਲੀਕੇਟ ਨਹੀਂ ਬਣ ਸਕਿਆ, ਜਿਹੜਾ ਇਨਸਾਨ ਦੇ ਵਿੱਚੋਂ ਨਿਕਲ ਕੇ ਹੀ ਇਨਸਾਨ ਦੇ ਲੱਗਣਾ ਹੈ। ਜਦੋਂ ਕਿਸੇ ਮਰੀਜ਼ ਨੂੰ ਲੋੜ ਪੈਂਦੀ ਆ, ਡਾਕਟਰ ਕਹਿ ਦਿੰਦੇ ਆ ਵੀ ਉਹਨੂੰ ਬਲੱਡ ਚਾਹੀਦਾ ਹੈ, ਉਦੋਂ ਕਿੰਨਾ ਵੀ ਕੋਲ ਪੈਸਾ ਹੋਵੇ, ਪਰ ਉੱਥੇ ਖੂਨ ਤੋਂ ਬਿਨਾ ਉਹਦੀ ਜ਼ਿੰਦਗੀ ਨਹੀਂ ਬਚਾਈ ਜਾ ਸਕਦੀ। ਉੱਥੇ ਖੂਨ ਨੇ ਹੀ ਕੰਮ ਕਰਨਾ। ਇਸ ਕਰਕੇ ਅਸੀਂ ਖੂਨਦਾਨ ਨੂੰ ਬਹੁਤ ਵੱਡਾ ਮਹਾਨ ਕਾਰਜ ਸਮਝਦੇ ਹਾਂ ਕਿ ਇਨਸਾਨੀਅਤ ਦਾ ਜਿਹੜਾ ਧਰਮ ਹੈ, ਉਹ ਉਹਦੇ ਵਿੱਚ ਪਹਿਲਾ ਕਦਮ ਹੈਗਾ ਖੂਨਦਾਨ ਹੈ। ਇਸ ਕਰਕੇ ਉਸ ਚੀਜ਼ ਨੂੰ ਮੁੱਖ ਰੱਖਦੇ ਹੋਏ ਅਸੀਂ ਸਾਰਿਆਂ ਨੇ ਸਹਿਯੋਗ ਦੇ ਨਾਲ ਫਰੀਦਕੋਟ ਦੇ ਵਿੱਚ ਪਹਿਲਾ ਬਲੱਡ ਡੋਨੇਸ਼ਨ ਕੈਂਪ ਲਾ ਰਹੇ ਹੈਗੇ ਆ, ਤਾਂ ਕਿ ਇਹ ਸਾਡੇ ਇਸ ਕਾਰਜ ਦੇ ਨਾਲ ਜਿਹੜਾ ਕਿਸੇ ਦੇ ਲੱਗੂਗਾ, ਉਹਦੀ ਜ਼ਿੰਦਗੀ ਬਚ ਸਕੇ। ਤੇ ਸਾਰੇ ਅਸੀਂ ਸਾਰਿਆਂ ਦਾ ਜਿੱਥੇ ਧੰਨਵਾਦ ਕਰਦੇ ਹਾਂ ਸਹਿਯੋਗ ਦੇਣ ਲਈ, ਉੱਥੇ ਅਪੀਲ ਵੀ ਕਰਦੇ ਹਾਂ ਕਿ ਜੋ ਪਰਸੈਪਸ਼ਨ ਬਣੀ ਹੁੰਦੀ ਹੈ ਬਹੁਤ ਤਰ੍ਹਾਂ ਦੀਆਂ ਬਲੱਡ ਡੋਨੇਸ਼ਨ ਨੂੰ ਲੈ ਕੇ ਕਿ ਖੂਨਦਾਨ ਕਰਨ ਦੇ ਨਾਲ ਬਹੁਤ ਨੁਕਸਾਨ ਹੋ ਜਾਂਦੇ ਆ, ਤੁਹਾਡਾ ਤੁਹਾਨੂੰ ਨੁਕਸਾਨ ਹੋ ਤੁਹਾਡੀ ਬੋਡੀ ਨੂੰ ਨੁਕਸਾਨ ਹੁੰਦਾ ਜਾਂ ਡਰ ਪਾਇਆ ਜਾਂਦਾ ਹੁੰਦਾ, ਉਹਦਾ ਕੋਈ ਅ, ਮਤਲਬ ਹੈਗਾ ਇਹ ਬਿਲਕੁਲ ਗਲਤ ਫਹਿਮੀਆਂ ਹੁੰਦੀਆਂ। ਲੋਕਾਂ ਨੂੰ ਜਿੱਥੇ ਅਸੀਂ ਇਹ ਸ਼ਰੇਆਮ ਕੈਂਪ ਦੇ ਵਿੱਚ ਲਾ ਕੇ ਪਬਲਿਕਲੀ ਉਤਸ਼ਾਹ ਵੀ ਕਰਦੇ, ਉਤਸ਼ਾਹਤ ਵੀ ਕਰਦੇ ਆ ਵੀ ਸਾਰੇ ਕੈਂਪ ਲਾਉਣ ਤੇ ਖੂਨਦਾਨ ਵੱਧ ਤੋਂ ਵੱਧ ਕਰਨ, ਤਾਂ ਕਿ ਜਿਹੜਾ ਲੋਕਾਂ ਨੂੰ ਡਰ ਵੀ ਚੱਕਿਆ ਜਾਵੇ ਤੇ ਤਾਂ ਕਿ ਜਿਹੜੀ ਕਿਸੇ ਦੀ ਜ਼ਿੰਦਗੀ ਵੀ ਬਚਾਈ ਜਾ ਸਕੇ। ਮੈਂ ਅਪੀਲ ਵੀ ਕਰਦਾ ਤੁਹਾਡੇ ਮਾਧਿਅਮ ਰਾਹੀਂ ਕਿ ਹੋਰ ਵੀ ਵੱਧ ਤੋਂ ਵੱਧ ਜਿਹੜੀਆਂ ਸੰਸਥਾਵਾਂ ਨੇ, ਲੋਕ ਨੇ, ਵੱਧ ਤੋਂ ਵੱਧ ਖੂਨਦਾਨ ਕਰਕੇ ਅਸੀਂ ਮਹਾਨ ਕਾਰਜ ਦੇ ਵਿੱਚ ਆਪੋ ਆਪਣਾ ਯੋਗਦਾਨ ਪਾਇਆ ਕਰਨ। ਧੰਨਵਾਦ।
ਮੇਰਾ ਨਾਮ ਹਰਜਿੰਦਰ ਸਿੰਘ ਆ। ਮੈਂ ਪੰਜਾਬ ਰੋਡਵੇਜ਼ ਪਨਬੱਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਫਰੀਦਕੋਟ ਡਿਪੂ ਦਾ ਡਿਪੂ ਪ੍ਰਧਾਨ ਆ ਜੀ। ਜਿਹੜਾ ਅੱਜ ਦਾ ਨੇਕ ਕਦਮ ਆ, ਸਾਡੇ ਬਹੁਤ ਹੀ ਸਤਿਕਾਰਯੋਗ ਜੀਐਮ ਸਾਹਿਬ ਸੀਤਾਰਾਮ ਜੀ ਦੀ ਕ ਪਹਿਲ ਕਦਮੀ ਸਦਕਾ ਅਸੀਂ ਪਹਿਲਾ ਖੂਨਦਾਨ ਕੈਂਪ ਜੋ ਲਗਾ ਰਹੇ ਹਾਂ, ਅਤੇ ਅਸੀਂ ਆਮ ਜਨਤਾ ਨੂੰ ਅਤੇ ਆਮ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਵੀ ਜਿਹੜੇ ਕਈ ਤਰ੍ਹਾਂ ਦੇ ਭਰਮ ਪਾਲੇ ਹੋਏ ਆ ਵੀ ਖੂਨਦਾਨ ਨਾਲ ਕਿਸੇ ਤਰ੍ਹਾਂ ਦੀ ਕਮਜ਼ੋਰੀ ਆਉਂਦੀ ਹੈ, ਉਹ ਇੱਦਾਂ ਦੀ ਕੋਈ ਗੱਲ ਨਹੀਂ। ਅਸੀਂ ਆਮ ਜਨਤਾ ਨੂੰ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਖੂਨਦਾਨ ਕਰੋ ਤਾਂ ਜੋ ਕਿਸੇ ਦੀ ਨੇਕ ਜ਼ਿੰਦਗੀ ਬਚਾਈ ਜਾ ਸਕੇ। ਆਪਣੇ ਖੂਨਦਾਨ ਕਰਨ ਨਾਲ ਕੋਈ ਕੁਝ ਨਹੀਂ ਹੁੰਦਾ, ਸਿਰਫ ਇੱਕ ਦੋ ਘੰਟੇ, ਚਾਰ ਘੰਟੇ ਵੀਕਨੈਸ ਆਉਂਦੀ, ਉਹ ਤੋਂ ਬਾਅਦ ਆਪਣਾ ਖੂਨ ਪ੍ਰੋਪਰ ਪਹਿਲਾਂ ਦੀ ਤਰ੍ਹਾਂ ਬਣ ਜਾਂਦਾ ਅਤੇ ਖੂਨਦਾਨ ਕਰਨ ਨਾਲ ਨੇਕ ਜ਼ਿੰਦਗੀਆਂ ਬਚਾਈਆਂ ਜਾ ਸਕਦੀਆਂ। ਕਿਸੇ ਦਾ ਧੀ ਪੁੱਤ ਜੇ ਐਕਸੀਡੈਂਟ 'ਚ ਕਿਸੇ ਦਾ ਬਲੱਡ ਨਿਕਲ ਗਿਆ, ਜੇ ਆਪਾਂ ਐਟ ਏ ਟਾਈਮ ਖੂਨਦਾਨ ਕਰਦੇ ਹਾਂ ਜਾਂ ਇੱਦਾਂ ਦੇ ਕੈਂਪ ਲਗਾਏ ਜਾਂਦੇ ਆ, ਇੱਦਾਂ ਦੇ ਕੈਂਪ ਸਾਡੀ, ਚਲੋ ਅਸੀਂ ਬਹੁਤ ਲੇਟ ਹੋ ਗਏ, ਸਾਨੂੰ ਪਹਿਲਾਂ ਇਹ ਕੈਂਪ ਲਗਾਉਣੇ ਚਾਹੀਦੇ ਸੀ, ਪਰ ਚਲੋ ਦੇਰ ਆਏ ਦਰੁਸਤ ਆਏ, ਅਸੀਂ ਇਹ ਕੈਂਪ ਲਗਾ ਰਹੇ ਹਾਂ ਖੂਨਦਾਨ। ਅਸੀਂ ਵਾਅਦਾ ਵੀ ਕਰਦੇ ਹਾਂ ਤੁਹਾਡੇ ਮਾਧਿਅਮ ਸਦਕਾ ਵੀ ਅਗਾਂਹ ਤੋਂ ਅਸੀਂ ਹਰ ਸਾਲ ਕੋਈ ਨਿ- ਨਿਸ਼ਚਿਤ ਤਰੀਕ ਕਰਕੇ ਹਰ ਸਾਲ ਖੂਨਦਾਨ ਕੈਂਪ ਲਗਾਇਆ ਕਰਾਂਗੇ, ਤਾਂ ਜੋ ਜੋ ਵੀ ਖੂਨ ਦੀ ਕਮੀ ਆ, ਅਸੀਂ ਉਹਨੂੰ ਪੂਰਾ ਤਾਂ ਨਹੀਂ ਕਰ ਸਕਦੇ, ਪਰ ਕਿਤੇ ਨਾ ਕਿਤੇ ਉਹਦੀ ਪੂਰਤੀ ਕਰਨ ਦੀ ਕੋਸ਼ਿਸ਼ ਕਰਾਂਗੇ। ਅਸੀਂ ਆਮ ਲੋਕਾਂ ਨੂੰ ਅਪੀਲ ਕਰਦੇ ਹਾਂ, ਵੱਧ ਤੋਂ ਵੱਧ ਖੂਨ ਦਿਓ ਤਾਂ ਜੋ ਲੋਕਾਂ ਦੀ ਕੀ- ਜ਼ਿੰਦਗੀ ਕੀਮਤੀਆਂ ਨੂੰ ਬਚਾਇਆ ਜਾ ਸਕੇ। ਬਾਕੀ ਸਾਡੇ ਜੀਐਮ ਸਾਹਿਬ ਦਾ ਬਹੁਤ ਨੇਕ ਉਪਰਾਲਾ ਹੈ, ਸਮੂਹ ਜਥੇਬੰਦੀਆਂ ਦੇ ਸਦਕਾ ਜਿਹੜਾ ਅਸੀਂ ਆ ਪਹਿਲਾ ਖੂਨਦਾਨ ਕੈਂਪ ਆ, ਉਹਨੂੰ ਅਸੀਂ ਨੇਪਰੇ ਚਾੜ੍ਹ ਰਹੇ ਹਾਂ ਅਤੇ ਸਾਡੀ ਅੱਜ ਲਗਭਗ ਸਾਡਾ ਸੌ ਪਲੱਸ ਯੂਨਿਟ ਖੂਨ ਟਾਰਗੇਟ ਹੈ ਵੀ ਅਸੀਂ ਖੂਨਦਾਨ ਕਰਨਾ ਸੌ ਪਲੱਸ ਯੂਨਿਟ, ਲਗਭਗ ਚਾਲੀ ਯੂਨਿਟਾਂ ਅਸੀਂ ਦੇ ਚੁੱਕੇ ਹਾਂ। ਅਤੇ ਅਸੀਂ ਜੋ ਵੀ ਸਾਡਾ ਸਟਾਫ ਆ ਰਿਹਾ, ਕੋਈ ਛੁੱਟੀ 'ਤੇ ਆ ਉਹ ਵੀ ਆ ਰਿਹਾ, ਜੋ ਰੂਟ 'ਤੇ ਉਹ ਆ ਕੇ ਖੂਨਦਾਨ ਕਰ ਰਹੇ ਆ। ਬਾਕੀ ਫਿਰ ਅਸੀਂ ਆਮ ਜਨਤਾ ਨੂੰ ਅਪੀਲ ਕਰਦੇ ਹਾਂ ਵੀ ਖੂਨਦਾਨ ਕਰੋ, ਖੂਨਦਾਨ ਜਿਹੜੇ ਭਰਮ ਪਾਲੇ ਹੋਏ ਆ ਉਹਨਾਂ ਭਰਮਾਂ ਤੋਂ ਨਿਕਲੋ। ਅਸੀਂ ਮੀਡੀਆ 'ਤੇ ਵੀ ਧੰਨਵਾਦ ਕਰਦੇ ਹਾਂ ਵੀ ਤੁਸੀਂ ਸਾਨੂੰ ਇੱਥੇ ਕਵਰ ਕਰਨ ਆਏ ਹੋ ਤਾਂ ਜੋ ਲੋਕਾਂ ਤੱਕ ਇਹ ਮੈਸੇਜ ਆਵੇ ਵੀ ਖੂਨਦਾਨ ਕੈਂਪ ਚੱਲ ਰਿਹਾ, ਜਿਹੜੇ ਸਾਥੀ ਖੂਨ ਦੇਣਾ ਚਾਹੁੰਦੇ ਇੱਥੇ ਆ ਜਾਣ। ਧੰਨਵਾਦ ਜੀ।